ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਅੱਜ ਸ਼ਨੀਵਾਰ ਦਿਨ ਤੇ ਰੋਟੀ ਟੁੱਕ ਕਰਕੇ, ਪਕਾ ਖਾ ਕੇ ਤੇ ਵਿਹਲੇ ਹੋ ਕੇ ਤਾਂ ਇੱਧਰ ਚੱਕਣ ਲੱਗੇ ਪੇ ਪੁੱਤ ਕ੍ਰੈਸ਼ਰ, ਤੇ ਬਚ ਗਿਆ ਸੀਗਾ ਤੇ ਬਾਕੀ ਜਿੰਨਾ ਵਰਤਣਾ ਸੀ ਵਰਤ ਹੋ ਗਿਆ ਤੇ ਪਿਆ ਵੀ ਰਾਹ ਸੀਗਾ। ਤੇ ਚਲੋ ਕਹਿੰਦੇ ਵੀ ਚੱਕ ਲੈਂਦੇ, ਬੋਰਿਆਂ 'ਚ ਪਾ ਲੈਂਦੇ, ਜਦੋਂ ਲੋੜ ਹੋਊਗੀ ਤੇ ਚਲੋ ਫੇਰ ਵਰਤਿਆ ਜਾਊਗਾ। ਕ੍ਰੈਸ਼ਰ ਵੀ ਬਹੁਤ ਮਹਿੰਗਾ ਆ, ਸੀਮੈਂਟ, ਰੇਤਾ, ਬਜਰੀ, ਸਭ ਚੀਜ਼ਾਂ ਦਾ ਰੇਟ ਵੱਧ ਗਿਆ ਆ। ਕਰੋਨਾ ਤੋਂ ਬਾਅਦ ਜ਼ਿਆਦਾ ਰੇਟ ਵੱਧ ਗਿਆ ਜੀ, ਪਹਿਲਾਂ ਤਾਂ ਠੀਕ ਠਾਕ ਸੀਗਾ ਤੇ ਬਾਅਦ 'ਚੋਂ ਰੇਟ ਚੱਕਿਆ ਗਿਆ। ਤੇ ਕੱਲ੍ਹ ਪ੍ਰੋਬਲਮ ਕਰਕੇ ਮੇਰਾ ਗਲਾ ਥੋੜ੍ਹਾ ਖਰਾਬ ਸੀ, ਕੱਲ੍ਹ ਨਹੀਂ ਵਲੋਗ ਆ ਸਕਿਆ ਤੇ ਹੁਣ ਥੋੜ੍ਹਾ ਠੀਕ ਆ ਮੈਂ। ਤੇ ਦਵਾਈ ਖਾਧੀ ਸੀ ਤੇ ਇੱਕ ਪੀਣ ਵਾਲੀ ਹੁੰਦੀ ਕੋਸੇ ਪਾਣੀ ਨਾਲ ਦਵਾਈ, ਤੇ ਉਹ ਵੀ ਮੈਂ ਪੀਤੀ ਤੇ ਗਲਾ ਮੇਰਾ ਥੋੜ੍ਹਾ ਸਹੀ ਹੈ। ਤੇ ਪਰਸੋਂ ਤੋਂ ਮੇਰਾ ਬਹੁਤ ਬੁਰਾ ਹਾਲ ਸੀਗਾ ਤੇ ਆਵਾਜ਼ ਨਹੀਂ ਸੀ ਨਿਕਲਣ ਡਈ, ਤੇ ਹੁਣ ਤਾਂ ਚਲੋ ਠੀਕ ਆ, ਵਧੀਆ ਆ। ਤੇ ਹੁਣ ਸਾਰੇ ਇੱਦਾਂ ਹੀ ਬੇਪੁੱਤ ਬੋਰੇ ਭਰ ਲੈਣਗੇ ਤੇ ਭਰ ਕੇ ਫਿਰ ਸਾਈਡ 'ਤੇ ਰੱਖ ਲੈਣਗੇ। ਤੇ ਜਦੋਂ ਜੀ ਨਾ ਪੁੱਤ ਬਰਾਬਰ ਦੇ ਹੋ ਜਾਂਦੇ ਆ ਤੇ ਪਿਓ ਦਾ ਹੱਥ ਕਿਵੇਂ। ਇੱਥੇ ਜੋਤ ਅੰਦਰ ਬੈਠਾ ਰੋਟੀ ਪਾਣੀ ਛਕ ਕੇ, ਖਾ ਕੇ, ਪੀ ਕੇ ਤੇ ਹੁਣ ਚਾਹ ਪੀਣ ਡਿਆ ਰਸ ਦੇ ਨਾਲ। ਕਹਿੰਦਾ, "ਮੰਮੀ, ਮੈਂ ਰਸ ਖਾਣੇ ਆ।" ਬੱਚਿਆਂ ਨੂੰ ਕੋਈ ਰਿਝਾ ਨਹੀਂ ਸਕਦਾ। ਤੇ ਦੇਖੋ, ਵਲੋਗ ਨਾਲ ਦੇਖਣ ਡਿਆ ਆ। ਇੱਕ ਦੇਖਦਾ ਹੁੰਦਾ ਰਿਤਿਕ, ਉਹ ਵੀ ਡੌਗਸ ਚੈਨਲ ਆ ਮੇਰਾ ਲੱਗਦਾ, ਤੇ ਇੱਕ ਸੌਰਵ ਜੋਸ਼ੀ ਦੇ ਦੇਖਣੇ ਨੇ ਵਲੋਗਸ ਚੈਨਲ, ਤੇ ਇੱਕ ਦੇਖਣੇ ਆ ਪੀਕੇ, ਉਹ ਵੀ ਖਰੇ ਡੌਗਸ ਚੈਨਲ ਹੀ ਆ, ਇੱਕ CID। ਇਹ ਤਿੰਨ ਚਾਰ ਚੈਨਲ ਦੇਖਣੇ ਨੇ ਤੇ ਨਾਲ ਦੇਖੀ ਜਾਂਦਾ, ਨਾਲ ਰਸ ਖਾਈ ਜਾਂਦਾ, ਨਾਲ ਚਾਹ ਪੀ ਜਾਂਦਾ ਆ। ਬਾਦਸ਼ਾਹੀ ਉਮਰ ਆ ਜੀ ਇਹ। ਤੇ ਅਸੀਂ ਵੀ ਜਦੋਂ ਇਸੀ ਉਮਰ ਦੇ ਹੁੰਦੇ ਸੀਗੇ ਤੇ ਸਾਨੂੰ ਵੀ ਨਹੀਂ ਕੋਈ ਪਰਵਾਹ ਹੁੰਦੀ ਸੀਗੀ, ਖਾ ਲੈਣਾ, ਪੀ ਲੈਣਾ, ਖੇਡ ਲੈਣਾ, ਸੌਂ ਲੈਣਾ, ਬਸ। ਜ਼ਿੰਮੇਵਾਰੀਆਂ ਤਾਂ ਵਿਆਹ ਤੋਂ ਬਾਅਦ ਪੈਂਦੀਆਂ। ਜ਼ਿੰਮੇਵਾਰੀਆਂ ਕੀ ਹੁੰਦੀਆਂ ਪਤਾ ਹੀ ਫੇਰ ਲੱਗਦਾ, ਵਿਆਹ ਤੋਂ ਬਾਅਦ ਹੀ ਸਾਰੀ ਜ਼ਿੰਮੇਵਾਰੀਆਂ ਪਤਾ ਲੱਗਦਾ। ਜਦੋਂ ਕੁਆਰੇ ਹੁੰਦੇ ਤਾਂ ਕੁਛ ਵੀ ਨਹੀਂ ਹੁੰਦਾ। ਤੇ ਦੇਖੋ, ਨਾਲ ਵਲੋਗਸ ਦੇਖਣ ਡਿਆ ਤੇ ਨਾਲ ਚਾਹ ਪੀਣ ਡਿਆ। ਤੇ ਉੱਧਰ ਬਾਹਰ ਪੇ ਪੁੱਤ ਲੱਗੇ ਆ ਬੋਰੇ ਭਰ ਭਰ ਕੇ ਕ੍ਰੈਸ਼ਰ ਦੇ ਰੱਖਣ। ਤੇ ਦੇਖੋ, ਮੈਨੂੰ ਲੱਗਦਾ ਸਾਰੇ ਭਰ ਹੀ ਲਏ ਹੋਣੇ ਉਹਨਾਂ ਨੇ। ਹਾਂਜੀ, ਸਾਰੇ ਭਰ ਹੀ ਲਏ ਆ ਤੇ ਇੱਕ ਦੋ ਸਿਰਫ ਰਹਿ ਗਿਆ ਆ, ਤੇ ਉਹ ਵੀ ਇੱਦਾਂ ਹੀ ਭਰ ਲੈਣੇ ਆ, ਹੌਲੀ ਹੌਲੀ ਸਾਂਭ ਲੈਣੇ ਆ। ਤੇ ਗੁਰਲਾਲ ਨਾਲ ਲੱਗਾ ਆ ਤੇ ਗੁਰਲਾਲ ਨਾਲ ਵਾਹਵਾ ਹੈਲਪ ਕਰਾ ਦਿੰਦਾ ਹੁੰਦਾ ਆ। ਤੇ ਘਰ ਦੇ ਕੰਮ ਬੱਚਿਆਂ ਨੂੰ ਲਾਉਣਾ ਚਾਹੀਦਾ, ਕਰਾਉਣੇ ਚਾਹੀਦੇ, ਫੇਰ ਹੀ ਪਤਾ ਲੱਗਦਾ। ਜੇ ਆਪਾਂ ਇੱਦਾਂ ਸੋਹਲ ਜਿਹੇ ਰਹਿਣ ਦਈਏ ਨਿਆਣਿਆਂ ਨੂੰ, ਫਿਰ ਨਹੀਂ ਨਿਆਣੇ, ਜਿੱਦਾਂ ਕਹਿੰਦੇ ਹੁੰਦੇ ਵੀ ਜਿਹੜਾ ਰੰਬਾ ਚੰਡਿਆ ਕੰਮ ਆਉਂਦਾ ਤੇ ਨਿਆਣਾ ਮੁੰਡਾ ਚੰਡਿਆ ਕੰਮ ਆਉਂਦਾ ਆ। ਸਿਆਣਿਆਂ ਦੀ ਇਹ ਕਹਾਵਤ ਆ ਵੀ ਆਪਣੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹਨਾਂ ਨੂੰ ਕੰਮ ਸਿਖਾਉਣਾ ਚਾਹੀਦਾ ਕੋਈ ਵੀ ਆ, ਮੁੰਡੇ ਨੂੰ ਘਰ ਦਾ ਤੇ ਕੁੜੀਆਂ ਨੂੰ ਚੌਂਕੇ ਚੁੱਲ੍ਹੇ ਦਾ ਕੰਮ ਸਿਖਾਉਣਾ ਚਾਹੀਦਾ। ਫਿਰ ਨਿਆਣਾ ਧੋਖਾ ਨਹੀਂ ਖਾਂਦਾ, ਕਿਤੇ ਵੀ ਬਾਹਰਲੇ ਵਿਦੇਸ਼ ਜਾ ਕੇ ਜਾਂ ਇੱਧਰ ਰਹਿ ਕੇ ਵੀ ਆਪਣੇ ਕੰਮ ਕਰ ਸਕਦੇ ਆ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਕੋਲ ਮੁਸ਼ਕਿਲ ਨਹੀਂ ਹੁੰਦਾ ਹੈਗਾ। ਜਿਵੇਂ ਕਿ ਅਸੀਂ ਆ ਵੀ ਅਸੀਂ ਤਾਂ ਚਲੋ ਕਣਕਾਂ ਵੀ ਵੱਢੀਆਂ ਤੇ ਪੱਠੇ ਬਥੇਰੇ ਵੱਢ ਲਈਦੇ, ਕੰਮ ਸਾਰੇ ਜਾਣੀ ਕਹਿ ਲਓ ਵੀ ਕੀਤੇ ਆ।
ਤੇ ਹੁਣ ਦੇਖੋ ਸਾਰੀਆਂ ਨੇ ਹੁਣ ਇਹਦੇ ਕਹੀ ਨਾਲ ਇਕੱਠੀ ਕਰਕੇ ਤੇ ਮਗਰੋਂ ਫਿਰ ਮੈਂ ਕਿਹਾ ਇਹਨੂੰ ਝਾੜੂ ਲਾ ਕੇ, ਪ੍ਰੈਸ ਕਰਕੇ ਤੇ ਬੋਰੇ ਭਰ ਦੇ ਤੇ ਰੱਖ ਦੇ। ਤੇ ਹੁਣ ਮੋਟੀ ਮੋਟੀ ਕਹੀ ਨਾਲ ਕਰ ਲੈਣੀ ਆ ਜਿਹੜੀ ਰਹਿ ਗਈ ਆ। ਤੇ ਪੈਰਾਂ ਨਾਲ ਫਿਰ ਲਿੱਬੜ ਲਿੱਬੜ ਕੇ ਅੰਦਰ ਜਾਂਦੇ ਆ ਫਿਰ ਜੁੱਤੀਆਂ, ਤੇ ਫਿਰ ਓਨੇ ਖਿਲਾਰਾ ਪੈ ਜਾਂਦਾ ਆ। ਜਿੰਨਾ ਚਿਰ ਮਿਸਤਰੀਆਂ ਦਾ ਕੰਮ ਆ, ਉਨਾ ਚਿਰ ਫਿਰ ਇੱਦਾਂ ਸਫਾਈ ਨਹੀਂ ਰਹਿੰਦੀ। ਜਦੋਂ ਮਿਸਤਰੀ ਨਿਕਲਣ ਬਾਹਰ ਤਾਂ ਫਿਰ ਹੀ ਸਫਾਈ ਰਹਿੰਦੀ ਆ। ਤਾਂ ਹੁਣ ਮੈਂ ਝਾੜੂ ਲਿਆਉਣੀ ਚੱਕ ਕੇ ਤੇ ਝਾੜੂ ਨਾਲ ਫਿਰ ਸਾਫ਼ ਕਰੂ। ਬੋਰੇ ਭਰ ਕੇ ਰੱਖ ਲਏ ਸਾਈਡ ਤੇ ਕ੍ਰੈਸ਼ਰ ਦੇ। ਤੇ ਦੇਖੋ ਇੱਧਰ ਕਸ਼ਮੀਰੀ ਵੀਰ ਹਰ ਸਾਲ ਆਉਂਦੇ ਆ ਗਰਮ ਸੂਟ, ਕੋਟੀਆਂ, ਸ਼ਾਲ ਲੈ ਕੇ। ਤੇ ਦੇਖੋ ਕਿੰਨੀ ਸੋਹਣੀ, ਕਿੰਨੀ ਵਧੀਆ ਵੈਰਾਈਟੀ ਆ, ਕਿੰਨੇ ਸੋਹਣੀਆਂ ਕੋਟੀਆਂ, ਗਰਮ ਕੋਟੀਆਂ ਲਿਆਉਂਦੇ ਆ। ਥੋੜ੍ਹੀ ਠੰਡ ਵਿੱਚ ਪੈਣ ਵਾਲੀਆਂ ਵੀ ਹੁੰਦੀਆਂ ਤੇ ਜ਼ਿਆਦਾ ਠੰਡ ਵਿੱਚ ਵੀ ਹੁੰਦੀਆਂ। ਤੇ ਬਹੁਤ ਡਿਜ਼ਾਇਨ ਆ, ਸ਼ਾਲ ਵੀ ਬਹੁਤ ਇਹਨਾਂ ਤੋਂ ਸੋਹਣੇ ਹੁੰਦੇ ਆ, ਬਹੁਤ ਗਰਮ ਹੁੰਦੇ ਆ, ਨਾਲ ਸਟੋਲ ਵੀ ਹੁੰਦੇ ਆ। ਤੇ ਮੈਂ ਬਹੁਤ ਸਮਾਨ ਇਹਨਾਂ ਤੋਂ ਹਰ ਸਾਲ ਜਿੱਦਾਂ ਕਹਿ ਲਓ ਵੀ ਆਉਂਦੇ ਆ ਇਹ, ਤੇ ਪੱਕੇ ਹੀ ਆ। ਬਹੁਤ ਚੰਗੇ ਬੰਦੇ, ਬਹੁਤ ਵਧੀਆ ਆ ਵੀ ਇਹ ਨਹੀਂ ਕਹਿੰਦੇ ਵੀ ਹੁਣੇ ਸਾਨੂੰ ਪੈਸੇ ਦਿਓ, ਅਸੀਂ ਹੁਣੇ ਪੈਸੇ ਖੜਨੇ ਜਾਂ ਕਿੱਦਾਂ ਆ। ਬਹੁਤ ਠੰਡੇ ਬੰਦੇ ਆ, ਬਹੁਤ ਵਧੀਆ ਆ। ਇਹਨਾਂ ਨੇ ਜਾਣ ਲੱਗਿਆ ਵੀ ਇਹਨਾਂ ਦੱਸ ਕੇ ਜਾਣਾ ਵੀ ਅਸੀਂ ਚੱਲੇ ਹਾਂ, ਜੇ ਕੋਈ ਤੁਸੀਂ ਲੋਈ ਜਾਂ ਕੋਟੀ ਕੋਈ ਚੀਜ਼ ਲੈਣੀ ਹੈ ਤਾਂ ਲੈ ਸਕਦੇ ਆ, ਹੈ ਨਾ। ਤੇ ਇਹਨਾਂ ਨੇ ਆਉਣਾ ਵੀ ਜ਼ਰੂਰ, ਹਰ ਸਾਲ ਆਉਣਾ, ਪੱਕੇ ਹੀ ਆ ਜੀ ਇਹ ਤਾਂ। ਤੇ ਬਹੁਤ ਵਧੀਆ ਆ। ਤੇ ਇਹਨਾਂ ਨੂੰ ਪਤਾ ਸਾਡੇ ਆਧਾਰ ਦਾ ਵੀ ਸਾਨੂੰ ਚਲੋ ਚੀਜ਼ ਮਿਲ ਹੀ, ਪੈਸੇ ਮਿਲ ਹੀ ਜਾਣੇ ਆ। ਤੇ ਚਲੋ ਸਾਨੂੰ ਵੀ ਬਹੁਤੀ ਖੇਚਲ ਨਹੀਂ ਹੁੰਦੀ ਸ਼ਹਿਰ ਜਾਣ ਦੀ ਵੀ ਚਲੋ ਆਉਂਦੇ ਵਿਚਾਰੇ ਹਰ ਸਾਲ, ਇਹਨਾਂ ਦਾ ਮਾਣ ਕਰਨਾ ਚਾਹੀਦਾ ਵੀ ਇਹਨਾਂ ਕੋਲ ਚੀਜ਼ ਲੈਣੀ ਚਾਹੀਦੀ ਆ। ਫਿਰ ਮੈਂ ਕੋਟੀ ਦੇਖਦੀ ਸੀਗੀ, ਸਾਡੀ ਤੇ ਸ਼ਹਿਰ ਜਾਣ ਦੀ ਤਿਆਰੀ ਸੀਗੀ, ਚਲੋ ਮੈਂ ਕੋਟੀ ਦੇਖਾਂ। ਤੇ ਮੈਨੂੰ ਆਹ ਲਾਈਟ ਜਿਹੀ ਕੋਟੀ ਪਸੰਦ ਆਈ ਕਿ ਬਹੁਤੀਆਂ ਕੋਟੀਆਂ 'ਚੋਂ ਨਹੀਂ ਪਸੰਦ ਆਉਂਦੀ ਹੁੰਦੀ ਚੀਜ਼। ਤੇ ਦੇਖੋ ਕਿੰਨਾ ਢੇਰ ਲੱਗਾ ਮੰਜੇ ਤੇ, ਮੰਜਾ ਭਰਿਆ ਪਿਆ ਆ ਕੋਟੀਆਂ ਦੇ ਨਾਲ। ਤੇ ਮੈਂ ਕਦੀ ਕੋਈ ਦੇਖਦੀ, ਕਦੀ ਕੋਈ ਦੇਖਦੀ ਆ। ਤੇ ਦੇਖੋ ਕਿੰਨੀਆਂ ਵਧੀਆ ਵੈਰਾਈਟੀ ਦੀਆਂ। ਤੇ ਫਿਰ ਮੈਨੂੰ ਲਾਈਟ ਜਿਹੀ ਪਸੰਦ ਆਈ ਆ, ਤੇ ਪਹਿਲਾਂ ਮੈਂ ਕਿੰਨੀਆਂ ਦੇਖੀਆਂ। ਤੇ ਆ ਦੇਖੋ ਜਿਹੜੀ ਕੋਟੀਆਂ ਵਾਲਾ ਚਲ ਗਿਆ ਕਸ਼ਮੀਰੀ ਵੀਰ, ਕੋਟੀ ਕੋਟੀ ਦੇ ਕੇ, ਤੇ ਮੈਂ ਹੁਣ ਸੰਭਾਲ ਕੇ ਰੱਖ ਲਈ ਆ। ਚਲੋ ਮੈਂ ਕਿਹਾ ਪ੍ਰੋਗਰਾਮ ਤੇ ਵਿਆਹ ਤੇ ਪਾਵਾਂਗੇ, ਜੇ ਪਹਿਲਾਂ ਹੋ ਸਕੇ ਚਲੋ ਪਹਿਲਾਂ ਪਾ ਲਾਂਗੇ। ਤੇ ਇੱਧਰ ਆ ਗਿਆ ਹੁਣ ਦੂਜਾ ਭਾਈ ਟੈਲਾਂ ਵਾਲਾ, ਤੇ ਟੈਲਾਂ ਲੈ ਕੇ ਆਇਆ ਇਹ। ਤੇ ਕੁਛ ਕੁ ਟੈਲਾਂ ਜਿੱਦਾਂ ਆਪਾਂ ਚੇਂਜ ਕਰਨੀਆਂ ਸੀਗੀਆਂ ਤੇ ਕੁਛ ਕੁ ਨਵੀਆਂ ਲਿਆਉਣੀਆਂ ਸੀਗੀਆਂ। ਤੁਹਾਨੂੰ ਪਤਾ ਵੀ ਜਦੋਂ ਮਿਸਤਰੀ ਆ ਜਾਂਦੇ ਆ ਤੇ ਆਪਾਂ ਕੰਮ ਵਧਾ ਲੈਂਦੇ, ਫਿਰ ਆਪਾਂ ਕਹਿੰਦੇ ਮਿਸਤਰੀ ਜਾਂਦੇ ਨਹੀਂ, ਮਿਸਤਰੀ ਨਿਕਲਦੇ ਨਹੀਂ ਹੈਗੇ। ਤੇ ਤਕਰੀਬਨ ਕੰਮ ਨਿਬੜ ਹੀ ਗਿਆ ਆ, ਤੇ ਥੋੜ੍ਹਾ ਬਹੁਤਾ ਰਹਿ ਗਿਆ ਆ। ਤੇ ਬਸ ਕੁਛ ਟੈਲਾਂ ਚੇਂਜ ਕਰਾਉਣੀਆਂ ਸੀ, ਕੁਛ ਲਿਆਂਦੀਆਂ ਆ।
ਤੇ ਥੋੜ੍ਹਾ ਬਹੁਤਾ ਬਸ ਕੰਮ ਦਾ ਐਂਡ ਹੀ ਆ। ਤੁਸੀਂ ਕਹਿੰਦੇ ਹੋਣਗੇ ਆ ਕਿ ਵੀ ਕਿੰਨੇ ਚਿਰ ਦੇ ਮਿਸਤਰੀ ਲੱਗੇ ਆ, ਵੀ ਟਾਈਲਾਂ ਲੱਗੀਆਂ ਨਹੀਂ ਹੈਗੀਆਂ। ਦੇਖੋ ਜੀ, ਟਾਈਲਾਂ ਜਿਹੜਾ ਕੰਮ ਹੁੰਦਾ ਬਹੁਤ ਬਰੀਕੀ ਹੁੰਦਾ ਆ। ਜਿਹੜੇ ਮਿਸਤਰੀ ਭਰਾ ਕੰਮ ਕਰਦੇ ਉਹਨਾਂ ਨੂੰ ਪਤਾ ਆ, ਅਤੇ ਜਿਹੜੇ ਵੀ ਸਾਡੇ ਟਾਈਲਾਂ ਦੇਖਣ ਆਉਂਦੇ ਨਾ, ਉਹ ਕਹਿ ਦਿੰਦੇ ਆ ਵੀ ਇੰਨੇ ਦਿਨ ਹੋ ਗਏ ਟਾਈਲਾਂ ਵਾਲੇ ਲੱਗਿਆਂ ਨੂੰ। ਚਲੋ ਕੋਈ ਗੱਲ ਨਹੀਂ, ਅਗਲੇ ਨੇ ਮਿਸਤਰੀਆਂ ਨੇ ਆਪਣੇ ਹਿਸਾਬ ਨਾਲ ਕੰਮ ਕਰਨਾ, ਸਾਨੂੰ ਕੋਈ ਕਾਹਲੀ ਨਹੀਂ ਹੈਗੀ, ਸਾਨੂੰ ਕੰਮ ਚਾਹੀਦਾ ਵਧੀਆ। ਦੇਖੋ ਜੀ, ਇੰਨਾ ਖਰਚਾ ਕਰਨਾ ਹੁੰਦਾ, ਹਰੇਕ ਚੀਜ਼ ਇੰਨੀ ਮਹਿੰਗੀ ਹੋ ਗਈ ਆ ਵੀ ਬਹੁਤ ਬੁਰਾ ਹਾਲ ਹੋ ਗਿਆ, ਕਿਸੇ ਚੀਜ਼ ਤੋਂ ਬਗੈਰ ਸਰਦਾ ਨਹੀਂ ਹੈਗਾ। ਅਤੇ ਚੀਜ਼ ਆਪਾਂ ਨੂੰ ਸਾਰੀ ਬਣਾਉਣੀਆਂ ਪੈਂਦੀਆਂ ਅਤੇ ਸਾਰਾ ਕੁਛ ਜਿੰਦ ਜਾਨ ਨੂੰ ਕਰਨਾ ਪੈਂਦਾ ਆ। ਅਤੇ ਚਲੋ ਸਾਨੂੰ ਕਾਹਲੀ ਨਹੀਂ ਕੋਈ, ਸਾਨੂੰ ਕੰਮ ਚਾਹੀਦਾ ਵਧੀਆ। ਅਤੇ ਕੰਮ ਮਿਸਤਰੀ ਬਹੁਤ ਵਧੀਆ ਕਰਦੇ ਆ, ਬਹੁਤ ਵਧੀਆ। ਅਤੇ ਇਹਨਾਂ ਨੂੰ ਤਜਰਬਾ ਟਾਈਲਾਂ ਲਾਉਣ ਦਾ, ਅਤੇ ਸੋਹਣਾ ਕੰਮ ਸਫਾਈ ਦਾ ਕਰਦੇ ਆ। ਦੇਖੋ ਜੀ, ਕਹਿਣ ਵਾਲਿਆਂ ਨੇ ਕਹਿ ਦੇਣਾ ਆ, ਅਤੇ ਚਲੋ ਕਹੀ ਜਾਣ, ਕੋਈ ਚੱਕਰ ਨਹੀਂ ਹੈਗਾ। ਪਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਕੰਮ ਕਰਨਾ, ਸੋਹਣਾ ਕੰਮ ਕਰਦੇ ਆ, ਵਧੀਆ ਕਰਦੇ ਆ। ਅਤੇ ਹੁਣ ਜਿਹੜੀ ਟਾਈਲਾਂ ਚੱਕ ਚੱਕ ਕੇ ਸਾਰੀਆਂ ਅੰਦਰ ਰੱਖਣੀਆਂ ਇਹਨਾਂ ਨੇ ਮਿਸਤਰੀਆਂ ਨਾਲ, ਜੋਤ ਨੇ ਨਾਲ, ਸਾਰਿਆਂ ਨੇ ਰਲ ਕੇ। ਅਤੇ ਜਿਹੜੀਆਂ ਅੰਦਰਲੀਆਂ ਟਾਈਲਾਂ ਆ ਅਤੇ ਉਹ ਆਪਾਂ ਜਿਹੜੇ ਚੇਂਜ ਕਰਾਉਣੀਆਂ ਆ, ਤਾਂ ਉਹ ਰੱਖਣੀਆਂ ਵਿੱਚ ਟਰਾਲੀ ਦੇ ਵਿੱਚ। ਅਤੇ ਭੁਲੱਥ ਦਸ਼ਮੇਸ਼ ਵਾਲਿਆਂ ਤੋਂ ਲਿਆਂਦੀਆਂ ਇਹ ਟਾਈਲਾਂ ਇਹ, ਅਤੇ ਮੈਂ ਪਿਛਲੇ ਬਲੋਗ 'ਚ ਦੱਸਿਆ ਸੀਗਾ ਅਤੇ ਦਿਖਾਇਆ ਸੀ ਬਲੋਗ 'ਚ ਵੀ ਕਿੰਨੇ ਸੋਹਣੇ ਡਿਜ਼ਾਇਨ ਆ, ਕਿੰਨਾ ਵਧੀਆ ਟਾਈਲਾਂ ਦਾ ਸਟਾਕ ਹੈ ਸਾਰਾ ਹੀ ਇਹ। ਅਤੇ ਆਹ ਦੇਖੋ, ਜਿਹੜਾ ਆਪਾਂ ਚੇਂਜ ਕਰਨੀ ਆ ਤਾਂ ਉਹ ਸਾਹਮਣੇ ਸਾਈਡ 'ਤੇ ਪਈਆਂ, ਅਤੇ ਜਿਹੜੀਆਂ ਲਿਆਂਦੀਆਂ ਤਾਂ ਉਹ ਰੱਖ ਲਈਆਂ ਸਾਈਡ 'ਤੇ ਵੀ ਇਹ ਰਲ ਨਾ ਜਾਣ। ਅਤੇ ਹੁਣ ਇੱਦਾਂ ਸਾਰੀਆਂ ਢੋ ਲੈਣੀਆਂ, ਅਤੇ ਜਿਹੜੀਆਂ ਆਪਾਂ ਚੇਂਜ ਕਰ ਲੈਣੀਆਂ ਉਹ ਚੇਂਜ ਹੋ ਜਾਣੀਆਂ ਜੀ। ਦੇਖੋ, ਰੱਖਦੇ ਪਏ ਆ, ਸਾਰੀਆਂ ਲਿਆ ਲਿਆ ਕੇ ਇੱਦਾਂ ਰੱਖ ਲੈਣੀਆਂ ਸਾਈਡ 'ਤੇ, ਚੇਂਜ ਵਾਲੀਆਂ ਚੇਂਜ ਹੋ ਜਾਣਗੀਆਂ। ਅਤੇ ਮਿਸਤਰੀ ਸਾਹਿਬ ਆਪ ਵਿਚਾਰੇ ਲੱਗੇ ਨਾਲ, ਉਹ ਵੀ ਰੱਖਣ ਡਏ ਆ। ਸਾਰੀਆਂ ਹੌਲੀ ਹੌਲੀ ਬੜੇ ਹਿਸਾਬ ਨਾਲ ਟਾਇਲ ਚੱਕਣੀ ਪੈਂਦੀ ਹੈ ਵੀ ਟੁੱਟ ਜਾਵੇ ਤਾਂ ਫੇਰ ਕਿਸੇ ਕੰਮ ਦੀ ਨਹੀਂ ਰਹਿੰਦੀ ਹੈਗੀ। ਵੀ ਕਟਿੰਗ ਵੀ ਕਰਨੀ ਹੁੰਦੀ ਆ, ਚਲੋ ਉਹਨੇ ਆਪਣੇ ਹਿਸਾਬ ਨਾਲ ਕਰਨੀ ਹੁੰਦੀ ਆ। ਅਤੇ ਮਿਸਤਰੀ ਵੀ ਆਪ ਰੱਖਣ ਡਏ ਨੇ ਚਲੇ ਵਿੱਚ ਇਹਨੂੰ ਸਿੱਟ ਕੇ, ਇਹਨੂੰ ਜਿੱਦਾਂ ਕਹਿ ਲਓ ਵੀ ਗਿੱਲੀਆਂ ਕਰਕੇ, ਅਤੇ ਫਿਰ ਇੱਕ ਕੈਮੀਕਲ ਜਿਹਾ ਹੁੰਦਾ ਆ, ਤਾਂ ਉਹ ਸੀਮੈਂਟ ਵਿੱਚ ਮਿਕਸ ਕਰਕੇ ਅਤੇ ਫਿਰ ਕਹਿੰਦੇ ਵੀ ਇੱਦਾਂ ਨਾ ਬਾਥਰੂਮ 'ਚੋਂ ਟਾਈਲਾਂ ਡਿੱਗਦੀਆਂ ਨੇ, ਜਿੱਦਾਂ ਹੁਣ ਆਪਾਂ ਸੁਣਦੇ ਹਾਂ ਵੀ ਟਾਈਲਾਂ ਸਾਂਭ ਸੰਭਾਲ ਕੇ। ਅਤੇ ਅਸੀਂ ਖੂਹ ਨੂੰ, ਅਤੇ ਖੂਹ ਦੇਖੋ ਹੁਣ ਮੈਂ ਐਕਟਿਵਾ ਚਲਾਉਂਦੀ ਹਾਂ। ਦੇਖੋ, ਜਿਹਨੇ ਸਾਈਕਲ ਚਲਾਏ ਨਾ ਉਹਨਾਂ ਨੂੰ ਕੋਈ ਮੁਸ਼ਕਿਲ ਨਹੀਂ ਹੈਗੀ ਐਕਟਿਵਾ ਚਲਾਉਣੀ ਹੈ ਨਾ, ਮੋਟਰਸਾਈਕਲ ਚਲਾਉਣਾ ਕੋਈ ਮੁਸ਼ਕਿਲ ਨਹੀਂ ਹੈਗੀ। ਅਤੇ ਮੈਂ ਤਾਂ ਬਹੁਤ ਸਾਈਕਲ ਚਲਾਇਆ ਅਤੇ ਮੈਨੂੰ ਤਾਂ ਸੌਖੀ ਲੱਗਦੀ ਚਲਾਉਣੀ, ਮੈਨੂੰ ਕੋਈ ਐਡੀ ਔਖੀ ਨਹੀਂ ਲੱਗਦੀ। ਅਤੇ ਮੈਂ ਹੁਣ ਇੱਥੇ ਐਕਟਿਵਾ ਚਲਾਉਣ ਡਈ ਹਾਂ ਖੂਹ 'ਤੇ, ਵੈਸੇ ਐਕਟਿਵਾ 'ਤੇ ਆਈਦਾ ਆ।
ਮਾੜਾ ਇੱਧਰ ਉੱਧਰ ਘੁੰਮ ਕੇ ਤੇ ਮੈਂ ਹੁਣ ਨਾ ਗੇੜੀ ਲਾ ਕੇ ਇੱਕ, ਤੇ ਹੁਣ ਪੱਠੇ ਵੱਢਣੇ ਆ। ਤੇ ਮੈਂ ਡਾਕਟਰ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਉਂਦੀ ਹਾਂ ਬਰਾਬਰ ਇੱਕਦਮ। ਪੱਠੇ ਵਢਾਈ ਦੇ, ਘਰ ਦਾ ਕੰਮ ਕਰਦੇ, ਪਸ਼ੂਆਂ ਨੂੰ ਪੱਠੇ ਪਾਈਦੇ, ਆਪਣਾ ਕੰਮ ਹੈ ਜੀ, ਆਪਣੇ ਕੰਮ 'ਚ ਕਾਹਦੀ ਸ਼ਰਮ ਆ, ਕੋਈ ਸ਼ਰਮ ਨਹੀਂ ਹੈਗੀ। ਤਾਂ ਆਪਣੇ ਬੱਚਿਆਂ ਨੂੰ ਵੀ ਨਾਲ ਕੰਮ ਲਾਉਂਦੀ ਹਾਂ, ਤੁਸੀਂ ਵੀ ਕੰਮ ਕਰੋ ਤਾਂ ਵੀ ਸੌਖੇ ਰਹੋਗੇ। ਹਾਂਜੀ, ਪੱਠੇ ਪੁੱਠੇ ਵੱਢ ਕੇ, ਕੁਤਰ ਕੇ, ਪਾ ਕੇ, ਪਸ਼ੂਆਂ ਨੂੰ ਬੰਨ੍ਹ ਕੇ, ਤੇ ਹੁਣ ਅਸੀਂ ਆਏ ਸ਼ਹਿਰ। 4 ਕੁ ਵਜੇ ਦਾ ਟਾਈਮ ਆ। ਤੁਹਾਨੂੰ ਦੱਸਿਆ ਨਾ, ਜੋਤ ਬਹੁਤ ਕਾਹਲਾ ਸੀਗਾ, ਲੜਦਾ ਸੀ ਮੇਰੇ ਨਾਲ ਵੀ, ਨਾਲੇ ਆਪਣੇ ਡੈਡੀ ਨਾਲ ਵੀ ਮੈਨੂੰ ਵੀ ਕੱਪੜੇ ਲੈ ਕੇ ਦਿਓ, ਤੁਸੀਂ ਗੁਰਲਾਲ ਨੂੰ ਲਿਆ ਕੇ ਦੇ ਦਿੱਤੇ, ਵੀ ਮੈਨੂੰ ਛੱਡਤਾ ਆ। ਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਤੈਨੂੰ ਵੀ ਲੈ ਦਿੰਦੇ। ਦੇਖੋ ਹੁਣ ਕੱਪੜੇ ਪਾ ਕੇ ਦੇਖਣ ਡਿਆ ਆ। ਤੇ ਸ਼ਰਟ ਮੈਂ ਪਸੰਦ ਕਰਦੀ ਤੇ ਮੈਨੂੰ ਇਹ ਸ਼ਰਟ ਨਾ ਪਸੰਦ ਨਹੀਂ ਆਈ ਹੈਗੀ। ਤੇ ਮੈਂ ਦੇਖਦੀ ਹਾਂ ਤੇ ਦੇਖੋ ਕਿਹੜੀ ਪਸੰਦ ਆਉਂਦੀ ਆ ਮੈਨੂੰ। ਕੱਪੜੇ ਮੈਂ ਆਪਣੀ ਪਸੰਦ ਦੇ ਪਾਉਂਦੀ ਹੁੰਦੀ ਆਪਣੇ ਬੱਚਿਆਂ ਦੇ, ਤੇ ਡਾਕਟਰ ਸਾਹਿਬ ਦੇ ਵੀ ਕੁਛ ਕੁ ਮੇਰੀ ਪਸੰਦ ਦੇ ਕੱਪੜੇ ਹੁੰਦੇ ਆ ਤੇ ਕੁਛ ਆਪਣੀ ਮਰਜ਼ੀ ਦੇ ਲਿਆਂਦੇ ਹੁੰਦੇ ਆ। ਤੇ ਆਹ ਦੇਖੋ, ਜਿਹੜੀ ਵਾਈਟ ਹੈ ਨਾ, ਥੋੜ੍ਹੀ ਡਾਰਕ ਜਿਹੀ ਹੈਗੀ ਆ ਵਿੱਚ ਤੇ ਸ਼ਰਟ ਤੇ ਨਾਲ ਇਹ ਮੈਨੂੰ ਵਧੀਆ ਲੱਗੀ ਆ। ਤੇ ਇਹ ਮੈਂ ਦੇਖਦੀ ਹਾਂ ਪਹਿਲਾਂ ਵੀ ਕਿਹੜੀ ਵਧੀਆ ਲੱਗੂਗੀ ਮੈਨੂੰ, ਫਿਰ ਹੌਲੀ ਹੌਲੀ ਮੈਂ ਦੇਖਦੀ ਹੁੰਦੀ ਵੀ ਆਹ ਇਹਨਾਂ ਕਿਹਦਾ ਮੈਚਿੰਗ ਹੋਊਗੀ ਜਾਂ ਕਿੰਨਾ ਵਧੀਆ ਹੋਊਗੀ। ਤੇ ਵਿਚਾਰੇ ਮੁੰਡਿਆਂ ਨੇ ਸਾਰੀਆਂ ਕੱਢ ਕੇ ਪੈਂਟਾਂ ਦਿਖਾ ਲਈਆਂ, ਸ਼ਰਟਾਂ ਦਿਖਾ ਲਈਆਂ। ਤੇ ਪੂਰੀ ਬਾਜੂ ਦੀ ਲਵਾਂਗੇ ਸ਼ਰਟ ਤੇ ਦੇਖਦੇ ਹਾਂ ਕਿਹੜੀ ਵਧੀਆ ਲੱਗਦੀ ਆ। ਤੇ ਜੋਤ ਦੀ ਕੁਛ ਪਸੰਦ ਹਟ ਕੇ ਜਿਹੀ ਹੁੰਦੀ ਹੈ ਗੁਰਲਾਲ ਦੇ ਨਾਲੋਂ। ਤੇ ਗੁਰਲਾਲ ਨੇ ਤਾਂ ਚਲੋ ਜਿੱਦਾਂ ਦੀ ਚੀਜ਼ ਲੈ ਲਈ ਆ, ਲੈ ਲਈ ਆ। ਤੇ ਇਹਦੇ ਕੱਪੜੇ ਵੀ ਚਲੋ ਵੈਸੇ ਮੈਂ ਹੀ ਪਸੰਦ ਕਰਦੀ ਹੁੰਦੀ ਹਾਂ ਵਧੀਆ, ਜਿਹੜੇ ਮੈਨੂੰ ਚੰਗੇ ਲੱਗਣ। ਦੇਖੋ ਕਿੰਨੀਆਂ ਸ਼ਰਟਾਂ, ਟੀ ਸ਼ਰਟਾਂ ਵਿਚਾਰਿਆਂ ਨੇ ਕੱਢ ਕੇ ਰੱਖੀਆਂ। ਤੇ ਆਹ ਵਾਲੀ ਆ, ਤੇ ਇਹ ਮੈਨੂੰ ਥੋੜ੍ਹੀ, ਦੇਖੋ ਕਿੰਨੀ ਵੱਡੀ ਸ਼ੋਪ ਹੈ ਭਾਜੀ ਉਹਨਾਂ ਦੀ। ਪਿਛਲੇ ਬਲੌਗ 'ਚ ਤਾਂ ਸਾਰੀ ਸ਼ੋਪ ਘੁੰਮ ਕੇ ਦਿਖਾਈ ਸੀ ਭੁਲੱਥ, ਗੁਰਲਾਲ ਜਦੋਂ ਕੱਪੜੇ ਲੈਣ ਗਏ ਆ। ਤੇ ਇਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਪਰਸੋਂ ਵਾਲੀ ਨੂੰ ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਤੇ ਬਹੁਤ ਵਧੀਆ ਲੱਗੀ ਵੀਡੀਓ ਸਾਰਿਆਂ ਨੂੰ। ਤੇ ਇਹ ਵੀ ਬਸ ਕੱਪੜੇ ਦੇਖ ਕੇ ਮੰਮੀ ਕਹਿੰਦਾ ਮੈਨੂੰ ਵੀ ਲਿਆ ਦਿਓ। ਤੇ ਬਹੁਤ ਰਸ਼ ਹੁੰਦਾ ਜੀ ਇਸ ਸ਼ੋਪ 'ਤੇ। ਤੇ ਅਸੀਂ ਜਦੋਂ ਗਏ ਹਾਂ ਤਾਂ ਉਹਲੇ ਸ਼ੋਪ ਖਾਲੀ ਸੀ। ਜਦੋਂ ਅਸੀਂ ਮਿੰਟ ਇੱਕ ਅੱਧਾ ਘੰਟਾ ਰੁਕੇ ਹਾਂ ਉੱਥੇ, ਦੇਖੇ ਕੱਪੜੇ ਪਸੰਦ ਕੀਤੇ ਆ। ਤੁਸੀਂ ਮੰਨਣਾ ਨਹੀਂ ਵੀ ਅੱਧੇ ਘੰਟੇ ਵਿੱਚ ਸਾਰੀ ਸ਼ੋਪ ਭਰ ਗਈ। ਇੰਨੀ ਵੱਡੀ ਸ਼ੋਪ ਭਾਜੀ ਹੁਣਾਂ ਦੀ ਨਾ ਇਹ, ਵੀ ਬਹੁਤ ਜ਼ਿਆਦਾ ਇੱਕਦਮ ਰਸ਼ ਪੈ ਗਿਆ। ਤੇ ਦੇਖੋ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ। ਵੈਸੇ ਕਈ ਕਈ ਲੋਕ ਇਹਨਾਂ ਦਿਨਾਂ 'ਚ ਨਹੀਂ ਵਿਆਹ ਕਰਦੇ, ਕੋਈ ਦਿਨ ਚੱਲਦੇ ਆ ਸ਼ਹੀਦੀ, ਇਹ ਕਰਨੇ ਵੀ ਨਹੀਂ ਚਾਹੀਦੇ। ਤੇ ਉਹਨਾਂ ਵਾਹਿਗੁਰੂ ਬੱਚਿਆਂ ਦੀ ਕੁਰਬਾਨੀ ਨੂੰ ਯਾਦ ਰੱਖਣਾ ਚਾਹੀਦਾ ਆ ਵੀ ਇਹਨਾਂ ਦਿਨ ਵਿਆਹ ਨਹੀਂ ਕਰਨੇ ਚਾਹੀਦੇ। ਤੇ ਚਲੋ ਹੋਰ ਦਿਨ ਰੱਖ ਲਓ, ਹੋਰ ਕੋਈ ਮਹੀਨਾ ਰੱਖ ਲਓ, ਹੈ ਨਾ, ਵੀ ਇਹਨਾਂ ਦਿਨਾਂ 'ਚ ਵਿਆਹ ਕਰਨਾ ਨਹੀਂ ਚਾਹੀਦਾ। ਚਲੋ ਖੈਰ ਆਪਣੀ ਮਰਜ਼ੀ ਹੁੰਦੀ ਆ।
ਤੇ ਦੇਖੋ ਹਜੇ ਤਾਂ ਚਲੋ ਮੈਂ ਕਿਹਾ ਕੱਲ੍ਹ ਸੰਡੇ ਆ ਵੀ ਆਪਾਂ ਕਿਹੜਾ ਜਾਣਾ ਕਿਤੇ ਜਾਂ ਕਿੱਦਾਂ ਹੈ ਨਾ, ਵੀ ਤੂੰ ਫੇਰ ਕੱਪੜੇ ਲੈ ਲਈਂ। ਤੇ ਉਹਨੇ ਬਹੁਤ ਸਾਡੀ ਜਾਨ ਖਾਧੀ, ਕਹਿੰਦਾ ਨਹੀਂ ਤੁਸੀਂ ਗੁਰਲਾਲ ਨੂੰ ਕੱਪੜੇ ਲਿਆ ਕੇ ਦੇ ਦਿੱਤੇ ਤੇ ਮੈਨੂੰ ਵੀ ਕੱਪੜੇ ਲਿਆ ਕੇ ਦਿਓ। <laughs> ਤੇ ਫਿਰ ਅਸੀਂ ਗਏ, ਉਹਨੂੰ ਕੱਪੜੇ ਲੈ ਕੇ ਦੇ ਦਿੱਤੇ ਫਿਰ। ਤੇ ਹੁਣ ਅਸੀਂ ਆਏ ਹਾਂ ਤਾਂ 5 ਸਾਨੂੰ ਵੱਜ ਗਏ ਆ ਤੇ ਹਜੇ ਮੈਂ ਮੱਝ ਚੋਣੀ ਆ, ਮੇਰੇ ਕਿੰਨੇ ਕੰਮ ਪਏ ਆ ਹਜੇ। ਹਜੇ ਮੈਂ ਦੇਖਣਾ ਵੀ ਆਟਾ ਆਟਾ ਮੇਰਾ ਗੁੰਨਿਆ ਕਿ ਨਹੀਂ ਹੈਗਾ, ਦੇਖਣਾ ਵਾ ਵੀ ਦਾਲ ਸਬਜ਼ੀ ਬਣੀ ਕਿ ਨਹੀਂ ਹੈਗੀ। ਤੇ ਦੇਖੋ ਆਪਾਂ ਮੈਂ ਪਰਸੋਂ ਮੈਂ ਵੀਡੀਓ ਪਾਈ ਸੀ ਨਾ, ਗੁਰਲਾਲ ਦੇ ਕੱਪੜੇ ਲੈ ਕੇ ਆਈ ਹਾਂ, ਤੁਸੀਂ ਉਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਬਹੁਤ ਜ਼ਿਆਦਾ ਵੀ ਬਹੁਤ ਵਧੀਆ ਵਧੀਆ ਸਪੋਰਟ ਸਾਡੀ ਬਣਾਈ ਰੱਖੋ। ਤੇ ਉਸੇ ਸ਼ੋਪ ਤੋਂ ਅੱਜ ਕੱਪੜੇ ਲੈ ਕੇ ਆਏ ਆ ਜੋਤ ਦੇ। ਤੇ ਆਹ ਦੇਖੋ, ਤੇ ਪਹਿਲਾਂ ਤਾਂ ਦੇਖੋ ਇਹਦੀ ਆਹ ਕੋਟੀ ਦੇਖੋ ਕਿੰਨੀ ਸੋਹਣੀ ਆ। ਤੇ ਪਹਿਲਾਂ ਜੈਕਟ ਲਈ ਤੇ ਜੈਕਟ ਨੂੰ ਪਸੰਦ ਨਹੀਂ ਆਈ ਹੈਗੀ। ਹੈਂ, ਖੋਲ ਕੇ ਦਿਖਾ ਮਾੜੀ ਜਿਹੀ। ਦੇਖੋ ਅੱਜ ਕੱਲ੍ਹ ਜਿਹੜਾ ਜਿੱਦਾਂ ਭੈਣਜੀਆਂ ਪਾਉਂਦੀਆਂ ਨਾ ਸੂਟ, ਲਵੈਂਡਰ ਨਾ ਆ, ਲਵੈਂਡਰ ਨਾਂ ਦੇ ਸੂਟ ਚੱਲੇ ਆ ਤੇ ਕਲਰ ਉਹੀ ਆ, ਬਹੁਤ ਸੋਹਣਾ ਆ ਤੇ ਵਧੀਆ ਆ ਇਹ। ਤੇ ਆਹ ਸ਼ਰਟ ਦਿਖਾ ਹੁਣ। ਤੇ ਆਹ ਦੇਖੋ ਸ਼ਰਟ ਵੀ ਕਿੰਨੀ ਸੋਹਣੀ ਆ, ਨਵੀਂ ਰਿਵਾਜ ਦੀ ਆ। ਉਸ ਸ਼ਾਪ ਤੋਂ ਕੱਪੜਾ ਬਹੁਤ ਵਧੀਆ ਮਿਲਦਾ ਹੈ, ਨਵੀਂ ਨਵੀਂ ਵੈਰਾਈਟੀ ਮਿਲਦੀ ਆ ਤੇ ਅਸੀਂ ਜਾਈਦਾ ਹੀ ਉੱਥੇ ਆ। ਦੇਖੋ ਕਿੰਨੀ ਸੋਹਣੀ ਆ, ਜੇਬ ਵੀ ਕਿੰਨੀ ਵਧੀਆ ਲੱਗਦੀ ਆ, ਕੰਟਰਾਸਟ ਜਿਹਾ ਕਲਰ ਆ ਇਹ ਤੇ ਲਾਈਟ ਜਿਹਾ ਸ਼ੇਡ 'ਚ ਹੈਗਾ ਇਹ। ਤਾਂ ਇਹਨਾਂ ਦੇ ਲਿਆਂਦੀ ਉੱਪਰ, ਮਤਲਬ ਥੱਲੇ ਪਾਉਣ ਨੂੰ। ਦੇਖੋ ਕਿੰਨੇ ਸੋਹਣੇ ਆ। ਦੇਖੋ ਇਹਨੇ ਆਪ ਹੀ ਡਿਜ਼ਾਈਨ ਪਸੰਦ ਕੀਤਾ ਔਰੇਂਜ ਕਲਰ ਦਾ, ਇਹ ਭੂਤ ਦੀ ਸ਼ੇਡ ਜਿਹੀ ਉੱਤੇ ਬਣਾਈ ਹੋਈ ਆ। ਤੇ ਆਹ ਲੈਂਦਾ ਮੈਂ ਮਹਿਰੂਨ ਕਲਰ ਨਾ, ਇਹ ਵੀ ਖੋਲ ਕੇ ਦਿਖਾ। ਇਹ ਮਹਿਰੂਨ ਕਲਰ ਹੈਗਾ।
ਭਾ ਵਾਸਤੇ ਲੈ ਕੇ ਆਏ ਆ।
ਇਹ ਗੁਰਲਾਲ ਲਈ ਲਿਆਂਦਾ ਆ ਤੇ ਮੈਂ ਕਿਹਾ ਚੱਲ ਇਹਦੇ ਲਈ, ਉਹਦੇ ਲਈ ਅੱਪਰ ਲੈ ਚੱਲਦੀ ਆ। ਤੇ ਦੇਖੋ ਉਹਦੀ ਅੱਪਰ ਤੇ ਵੀ ਤਾਂ ਭੂਤ ਜਿਹੇ ਦਾ ਨਿਸ਼ਾਨ ਆ। ਤੇ ਉਹ ਵੀ ਮੈਂ ਕਿਹਾ ਨਾ ਕਹੇ ਵੀ ਮੰਮੀ ਮੇਰੇ ਲਈ ਤੁਸੀਂ ਲੈ ਕੇ ਆਏ ਹੈਗੇ, ਤੇ ਉਹਦੇ ਲਈ ਚਲੋ ਲੈ ਆਂਦਾ। ਤੇ ਹੁਣ ਦੇਖੋ ਪੈਂਟ, ਤੇ ਪੈਂਟ
ਪੈਂਟ ਚੈੱਕ ਕਰਿਓ ਕਿੰਨੀ ਟੌਪ ਦੀ ਹੈ।
ਦੇਖੋ ਪੈਂਟ ਕਿੰਨੀ ਸੋਹਣੀ ਨਵੇਂ ਡਿਜ਼ਾਈਨ ਦੀ ਆ ਤੇ ਇੱਕਦਮ ਪਾਕਟ ਵਾਲੀ, ਦੋਨੇ ਸਾਈਡਾਂ ਤੇ ਪਾਕਟਾਂ ਆ। ਤੇ ਆਹ ਦੇਖੋ ਕਿੰਨੀ ਵਧੀਆ ਆ ਤੇ ਪਿੱਛੇ ਵੀ ਦੇਖੋ ਡਿਜ਼ਾਈਨ ਆ ਤੇ ਕਲਰ ਵੀ ਵਧੀਆ ਲੱਗਾ ਮੈਨੂੰ ਇਹ। ਤੇ ਸਾਡੀ ਇਹ ਵਿਆਹ ਦੀਆਂ ਤਿਆਰੀਆਂ, ਮਤਲਬ ਸਾਡੇ ਵਿਆਹ ਦੀਆਂ ਨਹੀਂ, ਤੇ ਸਾਨੂੰ ਵਿਆਹ ਜਨਵਰੀ, 20 ਜਨਵਰੀ ਤੇ ਵਿਆਹ ਹੈ, ਤਾਂ ਅਸੀਂ ਫਿਰ ਜਾਵਾਂਗੇ। ਤਾਂ ਪਹਿਲੇ ਹੀ ਚਲੋ ਮੈਂ ਕੱਪੜੇ ਕੁੱਪੜੇ ਸ਼ਾਪਿੰਗ ਕਰ ਲਈਏ, ਕਿਉਂ ਜਦੋਂ ਫਿਰ ਦਿਨ ਰੱਖੇ ਹੋਣ ਤੇ ਫਟਾਫਟ ਦਿਨ ਆ ਜਾਂਦੇ ਆ। ਤੇ ਜਦੋਂ ਲੋਹੜੀ ਆਈ ਇੱਕਦਮ ਹੀ ਵਿਆਹ ਆ ਜਾਣਾ ਸਾਨੂੰ। ਤੇ ਹਾਂ, ਕਿੱਦਾਂ ਨੂਰ, ਠੀਕ ਆ? ਕੀ ਆਇਆ ਇਹਨਾਂ ਦਾ ਘਰ ਲਾਗੇ ਸਾਡੇ, ਤੇ ਛੁੱਟੀਆਂ ਕੱਟਣ ਆਇਆ। ਹੁਣ ਜਿੱਦਾਂ 8-10 ਦਿਨਾਂ ਦੀਆਂ ਛੁੱਟੀਆਂ ਹੁੰਦੀਆਂ ਤੇ ਨਿਆਣੇ ਆਉਂਦੇ ਆਪਣੇ ਨਾਨਕਿਆਂ ਦੇ। ਤੇ ਚਲੋ ਕੱਪੜੇ ਤਾਂ ਨਿਆਣਿਆਂ ਦੇ ਚਲੋ ਚਾਹੀਦੇ ਆ, ਸਿਆਲ ਮਹੀਨਾ ਆ। ਤੇ ਸਾਡੀ ਥੋੜ੍ਹੀ ਹਜੇ ਸ਼ਾਪਿੰਗ ਰਹਿੰਦੀ ਆ। ਹੁਣ ਮੇਰੀ ਵਾਰੀ ਤੇ ਰਹਿੰਦੀ ਕੱਪੜੇ ਲਿਆਉਣ ਦੀ, ਹਜੇ ਥੋੜ੍ਹੇ ਸਾਡੇ ਕੱਪੜੇ ਪੂਰੇ ਹੋਏ ਆ ਹਜੇ। ਤੇ ਚਲੋ ਠੀਕ ਹੈ, ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ Sat shree akal ਸਾਰਿਆਂ ਨੂੰ। ਖੁਸ਼ ਰਹੋ, ਆਬਾਦ ਰਹੋ।
ਸਾਡੇ ਬਲੌਗ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ। Sat shree akal ji, ਬਾਏ ਬਾਏ।